ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਉਮੀਦ ਕਰਦਾ ਸਾਰੇ ਸਹੀ ਹੋਵੋਗੇ। ਤੇ ਕੱਲ੍ਹ ਸਾਡੇ ਤੋਂ ਵਲੌਗ ਕੁਝ ਕਾਰਨਾਂ ਕਰਕੇ ਨਹੀਂ ਪਿਆ। ਇੱਕ ਤੇ ਮੇਰੇ ਸੱਟ ਲੱਗੀ ਸੀ ਤੇ ਉਹ ਅਸੀਂ ਵਲੌਗ ਅੱਜ ਐਡਿਟ ਕੀਤਾ ਆ, ਕੱਲ੍ਹ ਸਾਡੇ ਤੋਂ ਐਡਿਟ ਨਹੀਂ ਹੋਇਆ। ਤੇ ਬਾਕੀ ਤੁਹਾਨੂੰ ਦਲਜੀਤ ਦੱਸੂਗੀ।
2 ਦਿਨ ਰਹਿ ਗਿਆ ਸਾਡੇ ਕੋਲ ਪੈਣ ਵਾਲਾ।
ਹਾਂ, 2 ਦਿਨ ਰਹਿ ਗਏ।
ਤੇ ਉਹਦਾ ਰੀਜ਼ਨ ਇਹ ਸੀ ਕਿ ਪਾਲ ਦੇ ਲੱਗੀ ਸੱਟ, ਤੇ ਪਹਿਲਾਂ ਸਾਨੂੰ ਲੱਗਿਆ ਕਿ ਥੋੜ੍ਹੀ ਆ, ਤੇ ਪਰ ਉਹ ਥੋੜ੍ਹਾ ਕਰਦਿਆਂ ਕਰਦਿਆਂ ਪੱਟੀਆਂ ਕਰਾਉਣ ਦੇ ਚੱਕਰ 'ਚ ਕੰਮ ਜ਼ਿਆਦਾ ਵੱਧ ਗਿਆ। ਤੇ ਹੁਣ ਫਿਰ ਇਹਨਾਂ ਦੇ ਲਵਾਇਆ ਪਲਸਤਰ।
ਪਲਸਤਰ ਲਵਾਉਣਾ ਪਿਆ ਹੁਣ।
ਹੁਣ ਲੱਗਾ ਆ ਪਲਸਤਰ, ਤੇ ਇਸ ਕਰਕੇ ਫਿਰ ਸਾਡਾ ਟਾਈਮ ਵੀ ਨਹੀਂ ਲੱਗਾ ਥੋੜ੍ਹਾ, ਤੇ ਇੱਕ ਐਡਿਟ ਕਰਨ ਵਾਲਾ ਸੀ, ਤੇ ਫਿਰ ਤਾਂ ਕਰਕੇ ਲੇਟ ਹੋ ਗਏ ਵਲੌਗ ਵੱਲੋਂ। ਤੇ ਚਲੋ, ਤੁਸੀਂ ਅੱਜ ਦਾ ਵਲੌਗ ਕਰੋ ਇੱਥੇ ਇੰਜੋਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ, ਰਾਤ ਬੜੀ ਬੇਬੇ ਬਣੀ ਸਾਨੂੰ। ਹੈਂ? ਰਾਤ ਬੜਾ ਸਤਾਉਂਦੇ ਸੀ, ਹੁਣ ਵੇਖ ਬਿੱਲੀ ਜੀ। ਕੀ ਕਰਦੀ ਆ ਰਾਤ? ਬਸ।
ਤੈਨੂੰ ਐ ਪਤਾ ਨਹੀਂ ਕੀ ਦੇਖਦਾ ਸੀ। ਰੋ ਰੋ ਕੇ।
ਰੋਂਦੀ, ਫੇਰ 2 ਕੁ ਸਕਿੰਟ ਚੁੱਪ, ਫੇਰ ਰੋ ਕੇ, ਫੇਰ 2 ਕੁ ਸਕਿੰਟ ਚੁੱਪ।
ਬੁਖਾਰ ਨਾਲ ਵੀ ਜਿੱਦ ਜੀ ਕਰਦੀ ਆ। ਮੂੰਹ 'ਚ ਕੀ ਪਾ ਲਿਆ? ਕੀ ਪਾਇਆ ਮੂੰਹ 'ਚ? ਗੰਦਾ ਰੱਬ ਦਾ।
ਇਹ ਬਹੁਤ ਸ਼ੈਤਾਨ ਹੋ ਗਿਆ ਇਹ। ਇਹ ਨਿੱਕਾ ਜਿਹਾ ਹੀ ਨਾ, ਜਿਹੜਾ ਨਿੱਕਾ ਜਿਹਾ ਇਹ।
ਕਿ ਪਾਪਾ ਮੈਨੂੰ ਬੁਖਾਰ ਹੋਇਆ ਸੀ, ਤੁਹਾਨੂੰ ਨਹੀਂ ਪਤਾ? ਤੇ ਮੈਂ ਫਿਰ ਰੋਣਾ ਸੀ ਜਦੋਂ ਮੈਂ ਠੀਕ ਨਹੀਂ ਹਾਂ। ਬੁਖਾਰ ਤਾਂ ਕਿ ਸਾਰਿਆਂ ਨੂੰ ਹੋਣਾ। ਬੁਖਾਰ ਤੇ ਸਾਰਿਆਂ ਨੂੰ ਹੋ ਗਿਆ ਜੀ, ਸਾਰਿਆਂ ਨੂੰ ਚੜ੍ਹ ਗਿਆ ਬੁਖਾਰ।
ਪਾ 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 ਪਾ। ਰਾਤੀ ਤੇ ਬੋਲਦੀ ਨਹੀਂ ਮੈਨੂੰ ਕੀ ਹੁੰਦਾ, ਹੁਣ ਪਾ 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 ਪਾ।
ਕਿ ਪਾਪਾ ਨੂੰ ਨਹੀਂ ਦੱਸਿਆ ਜਾਂਦਾ ਤੇ ਅਜੇ ਮੈਂ ਨਿੱਕਾ ਆ।
ਨਿੱਕਾ ਆ।
ਕਿੱਥੇ ਚਲਿਆ ਆ? ਆ ਬਟਨ ਨਹੀਂ ਮਰਾਓ ਪਿੱਛੋਂ। ਉਧਰ ਰੁਕੋ।
ਹੋ ਗਏ ਤਿਆਰ?
ਹੋ ਹੀ ਗਏ ਫਿਲਹਾਲ। ਇੱਧਰ ਇੱਕ ਨੇ ਵਾਲ ਕੱਢ ਵੀ ਲਏ ਜੀ।
ਚੱਲ ਕੋਈ ਨਹੀਂ।
ਅਸੀਸ।
ਆਹੋ, ਇਹ ਗੱਲੋਂ ਬੜੀ ਸ਼ੈਤਾਨ ਆ।
ਇਹਨੂੰ ਜਦੋਂ ਪਤਾ ਲੱਗ ਜਾਏ ਮੈਂ ਸਿਰ ਤੇ ਕੁਛ ਕਲਿੱਪ ਕਲੁੱਪ ਲਾਇਆ, ਲਾ ਦਿੰਦੀ ਉਸੇ ਵੇਲੇ। ਤੇ ਇਹਨੂੰ ਨਾ ਹੀ ਪਤਾ ਲੱਗੇ ਤੇ ਫੇਰ
ਨਾ ਪਤਾ ਲੱਗੇ ਤਾਂ ਸਹੀ ਆ।
ਕਿੰਨੀ ਗਰਮੀ ਜੇ।
ਗਰਮੀ ਬਹੁਤ ਜ਼ਿਆਦਾ ਹੋਵੇ। ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਸਾਡੇ ਚੈਨਲ ਪਾਲ ਗਿੱਲ ਵਲੌਗਸ ਦੇ ਉੱਤੇ। ਹਾਂਜੀ ਹਾਂਜੀ, ਆਉਣਾ ਜੀ, ਆਉਣਾ। ਮੈਂ ਥੋੜ੍ਹੀ ਜਿਹੀ ਆਪਦੀ ਕੀ ਉਹਨੂੰ ਆਂਹਦੇ ਹੁੰਦੇ ਦਿੰਦੇ, ਚੇਤਾ ਭੁੱਲ ਗਿਆ ਮੈਨੂੰ। ਕੋਈ ਨਹੀਂ। ਲਓ ਜੀ, ਇੱਧਰ ਸਾਡੇ ਮਾਤਾ ਜੀ ਹੁਣੀ ਆਪਦੇ ਵਲੌਗ ਲਾ ਕੇ ਇੰਜੋਏ ਕਰਨ ਡਏ ਆ। ਹੈਂ? ਇਹ ਵਲੌਗ ਇੰਜੋਏ ਕਰਨ ਡਏ ਜੀ ਕਿ ਜਾਂ ਮਤਲਬ ਕਿ ਵਿਊ ਵਧਾਉਂਦੇ ਜੇ ਤੁਸੀਂ ਮੈਨੂੰ?
ਨਹੀਂ, ਉਹ ਦੂਜਾ, ਅਮਾ ਹਲਦੀ ਘੱਟ ਆ, ਹਲਦੀ ਹੈਗੀ ਨਾ ਇੱਥੇ।
ਸਬਜ਼ੀ ਤਿਆਰ ਹੋ ਗਈ ਆ।
ਬਣਾ ਰਹੇ ਚਣਿਆਂ ਦੀ ਸਬਜ਼ੀ ਤੇ ਸਾਨੂੰ ਅੱਜ ਪਤਾ ਨਹੀਂ ਕਿ ਪੈਂਚਮੀ ਆ। ਅੱਛਾ। ਅਸੀਂ ਸਵੇਰ ਦਾ ਉੱਠ ਕੇ ਕੰਮ ਕਰਨ ਡਏ ਹਾਂ, ਬੰਦੇ ਲੱਗੇ ਸੀ ਪੈਲੀਆਂ 'ਚ, ਉਹਨਾਂ ਵਾਸਤੇ ਸਬਜ਼ੀ ਸੁਬਜ਼ੀ ਬਣਾਉਣ ਡਏ ਹਾਂ ਰੋਟੀ।
ਬੰਦੇ ਆ ਝੋਨੇ 'ਚ ਗੰਦ ਹੀ ਬੜਾ ਹੋ ਗਿਆ, ਪਤਾ ਨਹੀਂ ਕੀ ਚੱਕਰ ਆ ਉਹਦਾ।
ਉਹਦੇ ਕਰਕੇ ਅਸੀਂ ਥੋੜ੍ਹੀ ਟਾਈਮ ਨਾਲ ਸਬਜ਼ੀ ਬਣਾਈ ਕਿ ਉਹਨਾਂ ਰੋਟੀ ਖਾਣੀ ਆ। ਤੇ ਉਹ ਹੁਣ ਪਤਾ ਲੱਗਾ ਪੈਂਚਮੀ, ਫਿਰ ਅਸੀਂ ਕੰਮ ਕਰਕੇ ਨਾਲ ਹੀ ਤਿਆਰ ਹੋ ਗਏ।
ਜਾਈਏ।
ਹਾਂਜੀ ਮਾਤਾ ਜੀ, ਫਿਰ ਐਨਕਾਂ ਲਾ ਕੇ ਰੋਟੀਆਂ ਲਾਹੁੰਦੇ ਜੇ, ਮਤਲਬ ਕਿ ਪੂਰੀ ਫਲਾਵਟ ਚੈੱਕ ਕਰਦੇ ਜੇ।
ਹਾਂ, ਮੈਂ ਕਿਹਾ ਪੂਰੀ ਗੋਲ ਰੋਟੀ ਆਵੇ, ਉਸ ਤਰ੍ਹਾਂ ਆਉਣੀ।
ਆਵੇ ਪੂਰੀ ਐ ਗੋਲ ਗੋਲ ਵੇਲੀ ਜਾਵੇ ਤੇ ਗੋਲ ਗੋਲ ਵੀ ਲੱਥੇ।
ਗੋਲ ਗੋਲ ਲੱਥੇ ਕੋਈ।
ਫੇਰ ਸਾਨੂੰ ਯਾਦ ਆਇਆ ਤਾਂ ਅਸੀਂ ਆਖਿਆ ਜਾਈਏ, ਅਸੀਸ ਦੀ ਪੈਂਚਵੀਂ ਨਾ ਭੱਜ ਜੇ।
ਲਾਸਟ ਫਿਰ ਅਸੀਂ ਆਖਿਆ
ਟਰਾਲੀ ਜਾਣੀ ਆਂਦੇ ਬਾਬਾ ਬੁੱਢੇ ਪਿੰਡ ਆਪਣੇ।
ਟੀਚਰਾਂ ਕਰਦੇ ਨੇ ਹੁਣ ਤਾਂ ਨੂੰ ਕਰੀ ਜਾਓ।
ਕੋਈ ਗੱਲ ਨਹੀਂ ਪੁੱਤ, ਤੂੰ ਵੀ ਨਾਲ ਹੀ ਸੀ। ਹੈਂ? ਅਸੀਂ ਬੁੱਢੇ ਬੱਢੇ ਤੇ ਅਜੇ ਫੇਰ ਵੀ ਕਾਮਯਾਬ ਆ, ਆਪਦਾ ਸੁਣਾਓ।
ਅੱਛਾ।
ਪਹਿਲਾਂ ਡਿੱਗ ਕੇ ਆ ਗਏ ਸਾਰੇ।
ਆਪਦਾ ਹਾਲ ਸੁਣਾਓ।
ਡਿੱਗ ਸਾਰੇ ਹੀ ਗਏ ਸੀ ਤੇ ਕੱਲਿਆਂ ਨੇ ਕੀ ਡਿੱਗਣਾ, ਸਾਰੇ ਡਿੱਗ ਗਏ।
ਹੁਣ ਅੱਗੇ ਵਾਲਾ ਹਿਸਾਬ ਵੀ ਨਹੀਂ ਰਿਹਾ ਤੇ।
ਹਾਂ।
ਅੱਗੇ ਨਾ
ਦੋ ਦਿਨ ਹੋ ਗਏ, ਗਰਮੀ ਵੀ ਹੱਦੋਂ ਵੱਧ ਪਾ
ਨਹੀਂ, ਗਰਮੀ ਹੱਦੋਂ ਵੱਧ ਵੀ ਪੈਂਦੀ ਆ ਤੇ ਦੂਜੀ ਗੱਲ ਇਹ ਆ ਕਿ ਅੱਗੇ ਹੀ ਦਰਖਤਾਂ ਦੀ ਹਵਾ।
ਹਾਂ।
ਹੁਣ ਆ ਏਸੀਆਂ ਦੀ ਹਵਾ।
ਨਾਲੇ ਦਰਖਤਾਂ ਦੀ ਹਵਾ ਤੇ ਨਾਲੇ ਨਾ ਅਮਾ ਇਹ ਹੀ ਦੂਜਾ ਕੀ ਲੱਗੇਗਾ, ਦਰਖਤ ਵੀ ਜ਼ਿਆਦਾ ਸੀ ਨਾ ਸੜਕਾਂ ਤੇ, ਤੇ ਹੁਣ ਦਰਖਤ ਵੀ ਨਹੀਂ ਹੈਗੇ, ਨਾ ਛਾਂ ਲੱਭਦੀ, ਨਾ ਹਵਾ ਲੱਭਦੀ, ਲਾ ਕੇ ਕੋਈ ਵੀ ਨਹੀਂ ਖੁਸ਼ ਦਰਖਤ।
ਅੱਗੇ ਉਹਦੇ ਵਿੱਚ ਗਰਮੈਸ਼ ਕੋਈ ਨਹੀਂ ਹੈ ਹੁੰਦੀ।
ਸਹੀ ਗੱਲ। ਵਾਹ। ਅੱਛਾ, ਰੋਟੀਆਂ ਦੇ ਨਾਲ ਨਾਲ ਚਾਹ ਦੀ ਵੀ ਸਿਪ ਸਿਪ।
ਮੰਮੀ ਵਿਚਾਰੇ ਵੀ ਲੇਟ ਹੋ ਗਏ।
ਹੁਣ ਮੈਂ ਕਿਹਾ ਪੱਕਣੀਆਂ ਤੇ
ਚਾਹ ਨਹੀਂ ਪੀਤੀ। ਛੇ ਜਣੇ ਉੱਥੇ ਲੱਗੇ ਸੀ ਪੈਲੀਆਂ 'ਚ। ਮੈਂ ਤੇ ਸਗੋਂ ਆਉਂਦਿਆਂ ਨੂੰ ਵਾਹਵਾ ਕਰ ਛੱਡਿਆ ਸੀ, ਮੈਨੂੰ ਪਤਾ ਨਹੀਂ ਅਸੀਂ ਜਾਣਾ ਆ। ਮੈਂ ਤਾਂ ਫਿਰ ਵੈਸੇ ਹੀ ਕੰਮ, ਮੈਂ ਕਿਹਾ ਚਲ ਅੱਜ ਇਹਨਾਂ ਨੇ ਖਾਣੀ ਰੋਟੀ, ਟਾਈਮ ਨਾਲ ਉੱਠ ਕੇ ਬਣਾਉਣਾ ਸਬਜ਼ੀ। ਬਸ ਹੋ ਗਿਆ, ਲੱਗੀ ਮੈਂ ਅਸੀਸ ਨਹੀਂ ਹੋਣ, ਸਬਜ਼ੀ ਤੇ ਹੋ ਗਈ ਜੇ।
ਅਸੀਸ, ਤੈਨੂੰ ਫੇਰ ਲੱਭ ਗਿਆ ਫੋਨ? ਤੈਨੂੰ ਫੇਰ ਲੱਭ ਗਿਆ ਫੋਨ? ਵਜਾਓ ਢੋਲ। ਹਾਂ, ਚਲੋ ਵਜਾਓ ਢੋਲ, ਵਜਾਓ, ਆਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਤੁਹਾਡਾ ਬਹੁਤ ਸਾਰਾ ਸਵਾਗਤ ਸਾਡੇ YouTube channel ਤੇ। ਹਾਂਜੀ, ਅਸੀਂ ਚੱਲੇ ਹਾਂ ਛੇਹਰਟਾ ਸਾਹਿਬ ਪੈਂਚਮੀ। ਅਸੀਸ ਦੀਆਂ ਪੈਂਚਮੀਆਂ ਸੁੱਖੀਆਂ ਸੀਗੀਆਂ ਤੇ ਅੱਜ ਸਾਨੂੰ ਲੇਟ ਹੀ ਪਤਾ ਲੱਗਾ ਕਿ ਅੱਜ ਪੈਂਚਮੀ, ਸਾਨੂੰ ਪਹਿਲਾਂ ਪਤਾ ਨਹੀਂ ਸੀਗਾ। ਤੇ ਅਸੀਂ ਚੱਲੇ ਸੀ ਮੱਥਾ ਟਿਕਾਉਣ ਅਸੀਸ ਨੂੰ, ਤੇ ਨਾਲੇ ਅਸੀਸ ਇਸ਼ਨਾਨ ਵੀ ਕਰਕੇ ਆਊਗਾ, ਹਨਾ ਅਸੀਸ? ਅਸੀਸ ਵੇਖੋ ਕਿੱਦਾਂ ਬੈਠਾ ਮਸਤ ਹੋ ਕੇ। ਤੇ ਆ ਮੈਂ ਚੂੜੀਆਂ ਲੈ ਆਂਦੀਆਂ, ਪਰ ਤੁਸੀਂ ਸੱਚ ਵੇਖਿਆ? ਹਾਂਜੀ, ਮੈਂ ਚੂੜੀਆਂ ਪਵਾ ਲਈਆਂ ਸੀ। ਫਿਰ ਬਾਬਾ ਬੁੱਢੇ ਸਾਹਿਬ ਗਏ ਹਾਂ ਤੇ ਉੱਥੋਂ ਮੈਂ ਕਹਿੰਦੀ ਮੈਂ ਚੂੜੀਆਂ ਲੈਣੀਆਂ ਤੇ ਟਾਈਮ ਹੀ ਨਹੀਂ ਲੱਗਾ ਜਾਣ ਦਾ। ਫਿਰ ਅਸੀਂ ਬਾਬਾ ਬੁੱਢੇ ਸਾਹਿਬ ਗਏ ਤੇ ਉੱਥੇ ਹੈਗੀਆਂ ਸੀ, ਫਿਰ ਆਪਾਂ ਉੱਥੋਂ ਲੈ ਲਈਆਂ।
ਚੂੜੀਆਂ ਦਾ ਬੜਾ ਚਾਅ।
ਨਾ, ਚੂੜੀਆਂ ਦਾ ਚਾਅ ਹੁੰਦਾ ਨਹੀਂ ਆ, ਹਨਾ ਅਸੀਸ? ਕਹੋ ਪਾਪਾ ਜੀ ਬਹੁਤ ਚਾਅ ਹੁੰਦਾ। ਓਏ ਸੋਹਣੇ, ਉਹ ਡਿੱਗ ਚੋ ਗਏ।
ਡਰਾਈਵਰ ਸਾਹਿਬ ਕਿੱਦਾਂ?
One and driver ਸਾਹਿਬ।
ਅਸੀਸ ਨੇ ਏਸੀ ਬੰਦ ਕਰ।
ਪਿੱਛੇ ਮੁੰਡਾ ਲੰਘਣ ਡਿਆ ਸੀ, 14-15 ਸਾਲਾਂ ਦਾ, ਵੇਲਾ ਜੋਗੀ ਬਣ ਵੀ ਗਿਆ, ਉਹਨੂੰ ਪਤਾ ਇਹ ਕੰਮ ਸੌਖਾ।
ਸਹੀ ਗੱਲ ਜੀ।
ਸਾਰੀ ਦਿਹਾੜੀ ਸ਼ਹਿਰ ਵੰਨ ਸਵੰਨੇ ਘੁੰਮੋ, ਪਿੰਡ ਘੁੰਮੋ, ਤੇ ਮਿਲ ਤੇ ਜਾਣਾ ਹੀ ਆ ਬਾਅਦ 'ਚ ਜਦੋਂ ਕਿਸੇ ਤੋਂ ਮੰਗਿਆ, ਕਿਸੇ ਨਾ ਕਿਸੇ ਨੇ ਅੜ ਹੀ ਜਾਣਾ, ਕਿਸੇ ਦਾ ਜਿਹਦਾ ਵੀਜ਼ਾ ਨਾ ਲੱਗਦਾ ਆ। ਭਗਤਾ ਲਵਾ ਦਈਏ ਵੀਜ਼ਾ, ਦੇਂਗਾ ਬਾਬਿਆਂ ਨੂੰ ਚੜ੍ਹਾਵਾ। ਏਦਾਂ ਕਰਦੇ ਹੁੰਦੇ ਨਾ।
ਸਹੀ ਗੱਲ ਜੀ।
ਭਗਤਾ ਤੇਰੇ ਅੰਦਰ ਗਰਮੀ ਲੱਗਦੀ ਮੈਨੂੰ, ਤੇਰੀਆਂ ਅੱਖਾਂ ਦੱਸਦੀਆਂ ਵੀ ਤੇਰੇ 'ਚ ਟੈਨਸ਼ਨ ਬੜੀ ਐ। ਤੂੰ ਚੰਗਾ ਬੜਾ ਏ, ਤੂੰ ਲੋਕਾਂ ਨੂੰ ਦਿਲ ਦਾ ਚੰਗਾ, ਤੈਨੂੰ ਲੋਕ ਲੁੱਟ ਲੈਂਦੇ ਭਗਤਾ।
ਸੁਣ।
ਅਗਲੇ ਨੇ ਆਹੋ ਦਿਲ ਦਾ ਤਾਂ ਮੈਂ ਵਾਕਈ ਬੜਾ ਚੰਗਾ ਗੁਰੂਆ।
ਇਹਨਾਂ ਦੇ ਇਹੋ ਹੀ ਚਾਰ ਕੁ ਗੱਲਾਂ ਹੁੰਦੀਆਂ ਜੇ ਹਨਾ, ਕੋਈ ਵੇਖ ਲਓ ਇਹਨਾਂ ਸਾਰਿਆਂ ਦੇ।
ਖਵਾਇਆ ਬੜਾ ਏ ਭਗਤਾ, ਪਰ ਤੂੰ ਕਿਸੇ ਤੋਂ ਖਾਧਾ ਨਹੀਂ ਭਗਤਾ।
ਹਾਂ, ਤੇ ਭਗਤ ਹੋਣੀ ਪਿੱਛੇ ਲੱਗ ਜਾਂਦੇ।
ਗੱਲਾਂ ਇਹਨਾਂ ਕੋਈ ਹੁੰਦੀਆਂ।
ਤੇ ਭਗਤ ਹੋਣੀ ਪਿੱਛੇ ਲੱਗ ਜਾਂਦੇ ਬਾਅਦ ਚ।
ਬਾਅਦ ਚ ਇਹਨਾਂ ਨੇ ਪਤਾ ਕੀ ਕਹਿਣਾ ਹੁੰਦਾ? ਹੱਥ ਵਿਖਾ ਭਗਤਾ, ਤੇਰਾ ਹੱਥ ਵੇਖੀਏ।
ਏਦਾਂ ਹੀ ਕਰਦਿਆਂ ਕਰਦਿਆਂ ਬਾਅਦ 'ਚ।
ਕਰਮ ਤੇ ਬੜੇ ਚੰਗੇ ਨੇ ਭਗਤਾ, ਪਰ ਤੇਤੋਂ ਕੋਈ ਗਲਤੀਆਂ ਹੋਈਆਂ ਈ ਭਗਤਾ। ਹੁਣ ਬਾਬੇ ਚੱਲੇ ਪਹਾੜਾਂ ਨੂੰ ਤੇ ਬਾਬਿਆਂ ਨੂੰ ਦੇ ਰੁਪਈਏ 1000 ਦਾ ਚੜ੍ਹਾਵਾ। ਤੇਰੀ ਸੁੱਖਣਾ ਪੂਰੀ ਕਰਨਗੇ ਹਿਮਾਲਿਆ ਦੇ ਜੰਗਲਾਂ ਦੇ ਵਿੱਚ ਭਗਤਾ।
ਕੋਈ ਹਾਲ ਨਹੀਂ।
ਕਿੱਦਾਂ ਵੀ? ਟੌਫੀਆਂ ਖਾਈ ਜਾਨਾ। ਹੈਲੋ, ਇਹਨੇ ਕੀ ਹਾਲ ਆ? ਸਤਿ ਸ਼੍ਰੀ ਅਕਾਲ ਜੀ। ਸੱਟ ਏਦਾਂ ਹੀ ਪੰਗੇ ਲੈਣ ਦਿਆਂ ਲੱਗ ਗਈ ਆ।
ਪਹੁੰਚ ਹੀ ਗਏ ਏਦਾਂ ਹੀ। ਚਲੋ ਦੇਖੀ ਮੈਂ ਤਾਂ ਅਵਰੀਨ ਸਕੂਲ ਗਈ। ਚਲੋ ਬਾਹਰ।
ਚਲੋ, ਚਲੋ। ਚੁੱਕ ਕੇ ਲੈ ਆ, ਚੁੱਕ ਕੇ ਲੈ ਆ। ਗੁਰਲੀਨ ਨੇ ਇਸ਼ਨਾਨ ਕਰਨਾ ਆ। ਓਏ ਗੁਰਲੀਨ।
ਤੇ ਸੋਹਣੇ ਪੁੱਤ ਆਏ ਆ ਭੂਈ ਨੂੰ ਮਿਲਣ। ਓਏ ਗੁਰਲੀਨ, ਦੀਦੀ ਨੇ ਚੋਰੀ ਫੜ ਲੈਣੀ ਤੁਹਾਡੀ ਵਲੌਗ 'ਚ ਅਵਰੀਨ ਨੇ। ਮੈਂ ਵਿਖਾ ਦੇਣਾ ਉਹਨੂੰ। ਪੁੱਤ ਆ ਆਏ ਤੇਰੀ ਮੰਮਾ ਤੇ ਗੁਰਲੀਨ ਤੇ ਪਾਪਾ ਆਏ, ਇਹਨੂੰ ਸਕੂਲ ਹੀ ਭੇਜ ਆਏ ਨਾ। ਕਿਹੜਾ ਸੋਹਣਾ ਪੁੱਤ ਈ ਭੂਈ ਦਾ।
ਇਹ ਤੇ ਕਿਤੇ ਸੋਹਣਾ, ਬਹੁਤ ਹੀ ਸੋਹਣਾ। ਇਹ ਨਾ ਸ਼ਰਮਾਉਂਦੀ ਜੀ ਬੜਾ ਹਨਾ। ਚੂੜੀਆਂ ਮੈਂ ਪਾਈਆਂ। ਐਵੇਂ ਨਾ ਕੋਈ ਗੱਲ, ਐਵੇਂ ਨਾ। ਕੀ ਕਰਦਾ ਨੀ ਮੇਰਾ ਸੋਹਣਾ ਜਿਹਾ, ਨੀ ਸੋਹਣਾ ਪੁੱਤ। ਹਾਂਜੀ, ਹਾਂਜੀ। ਆਪਾਂ ਲੱਡੂ ਖਾਣ ਲੱਗੇ, ਲੱਡੂ। ਗੁਰਲੀਨ ਨੇ ਵੀ ਲੱਡੂ ਕਰਾਰੇ ਖਾਣੇ ਆ। ਖਾਣੇ ਲੱਡੂ ਕਰਾਰੇ ਕੀ ਨੇ? ਓਏ ਗੁਰਲੀਨ। ਧੁੱਪ ਨਿਕਲ ਆਈ ਪਰ ਹਵਾ ਠੰਡੀ ਆਉਣ ਡਈ ਆ ਨਾ। ਤੁਸੀਂ ਆਂਦੇ ਨਾ ਸਾਡੇ ਮੀਂਹ ਪਿਆ, ਸਾਡੇ ਨਹੀਂ ਪਿਆ ਬਿਲਕੁਲ ਵੀ।
ਪਿਆ ਥੋੜਾ ਸਵੇਰੇ।
ਲੱਡੂ ਖਾ ਲਓ ਲੱਡੂ।
ਜੱਪੀ।
ਮੇਰੇ ਵੱਲ ਵੇਖ ਕੇ ਖੁਸ਼ ਹੁੰਦੇ ਜੇ ਬਹਿ ਕੇ ਗੱਡੀ 'ਚ ਕਿ ਗਰਮੀ 'ਚ ਆਉਣ ਡਈ ਆ ਤਪੀ।
ਗੱਡੀ ਠੰਡੀ ਕਰਕੇ ਰੱਖੀ ਹੋਣੀ।
ਹਾਏ, ਗੱਡੀ ਠੰਡੀ ਤੇ ਗਰਮੀ ਇੰਨੀ, ਕੀ ਹਾਲ ਹੋ ਗਿਆ ਜੇ।
ਚਲ ਗਏ ਪੀਣੇ?
ਹਾਂਜੀ।
ਬਾਰੀ ਮਾਰ ਲਓ, ਸਾਰੀ ਕੂਲਿੰਗ ਨਿਕਲ ਜਾਣੀ ਹੈ।
ਚਲ ਗਏ। ਗੁਰਲੀਨ ਦੀਆਂ ਵੀ ਗੱਲ੍ਹਾਂ ਲਾਲ ਹੋਈਆਂ। ਮੈਂ ਇਹਨਾਂ ਨੂੰ ਕਹਿਣ ਡਈ, ਮੈਂ ਕਿਹਾ ਮਾਰ ਲਓ ਅਜੇ, ਭੱਜੋ।
ਸਵੇਰੇ ਮੌਸਮ ਠੰਡਾ ਸੀ, ਇੱਕਦਮ।
ਹਾਂ, ਹੁਣ ਹੋਈ ਗਰਮੀ ਵੈਸੇ ਨਾ, ਪਹਿਲਾਂ ਸਵੇਰ ਦੀ ਨਹੀਂ ਲੱਗਣ ਡਈ। ਓ ਮਾਈ ਗੌਡ, ਅੱਜ ਸਾਡੀ ਅਸੀਸ ਨੇ ਇੰਨਾ ਤੰਗ ਕੀਤਾ। ਆਹ ਰੱਖਿਓ ਪਿੱਛੇ ਆ ਨਾ, ਮੈਨੂੰ ਸਮਾਨ ਫੜਾਇਆ ਸੀ। ਆ ਪਿੱਛੇ ਰੱਖਿਓ ਮਾੜਾ ਜਿਹਾ ਵੱਲੋਂ, ਉੱਪਰ ਤੁਹਾਡਾ ਹੱਥ ਹੈ ਸੱਚ। ਹਾਏ, ਉਹ ਡੱਬਾ ਨਾ ਟੇਢਾ ਹੋ ਜਾਵੇ, ਰੁੜ੍ਹ ਨਾ ਜਾਵੇ। ਮੈਂ ਕੀ ਕਹਿਣ ਡਈ ਜੇ?
ਹਾਂਜੀ।
ਮੈਂ ਕਿਹਾ ਅਸੀਸ ਨੇ ਤੇ ਅੱਜ ਇੰਨਾ ਤੰਗ ਕੀਤਾ, ਕੋਈ ਹਿਸਾਬ ਨਹੀਂ।
ਵਾਕਈ ਬੜਾ ਤੰਗ ਕੀਤਾ ਅਸੀਸ ਨੇ।
ਅਸੀਸ ਕੱਲ੍ਹ ਦੀ ਬਿਮਾਰ ਕਦੀ ਹੋ ਗਈ ਅਸੀਸ ਨੇ। ਬਹੁਤ ਸੰਗਤ ਪੈ, ਪਰ ਜੋ ਮਰਜ਼ੀ ਆ, ਵੇਖੋ ਤੁਸੀਂ ਕਿੰਨੀ ਗੱਡੀ ਲੱਗੀ, ਕਿੰਨੀ ਸੰਗਤ ਆਉਂਦੀ। ਪੈਂਚਮੀ ਬਹੁਤ ਭਰਦੀ ਹੈ ਨਾ। ਬਹੁਤ ਜ਼ਿਆਦਾ। ਚਲੋ ਮਹਾਰਾਜ ਸਾਰਿਆਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ ਵਾਹਿਗੁਰੂ। ਸੰਗਤ ਸ਼ਰਧਾ ਨਾਲ ਆਉਂਦੀ ਆ ਮਹਾਰਾਜ ਦੇ ਘਰ, ਹਨਾ ਅਸੀਸ? ਸਾਡਾ ਅਸੀਸ ਵੀ ਤੇ ਇੱਥੋਂ ਹੀ ਮਿਲਿਆ ਸੀ ਸਾਨੂੰ। ਅਸੀਸ ਵੀ ਤੇ ਸਾਨੂੰ ਬਾਬਾ ਜੀ ਨੇ ਇੱਥੋਂ ਹੀ ਦਿੱਤਾ ਸੀ। ਨਾ ਹੱਥ ਪਾਓ, ਇਹ ਵਾਲਾ ਫੇਰ ਉਹੀ ਪਾਉਣ ਲੱਗ ਪਿਆ, ਉਹਨੂੰ ਫੜਾਓ ਇੱਧਰ ਅਸੀਸ ਨੂੰ। ਗੱਡੀ 'ਚ ਸ਼ਾਂਤੀ ਨਾਲ ਬਹਿਣਾ ਆ ਗਿਆ ਆ ਤੇ ਉੱਥੇ ਕਿਤੇ ਇੰਨੀਆਂ ਲੜਾਈਆਂ ਕੀਤੀਆਂ ਨਾ, ਆਹ ਜਿਹੜਾ ਬੱਚਾ ਨਾ, ਇਹ ਬਹੁਤ ਅੱਜ ਲੜਾਈ ਕੀਤੀ। ਆਹ ਬੱਚੇ ਨੇ ਬਹੁਤ ਲੜਾਈਆਂ ਕੀਤੀਆਂ ਸਾਡੇ ਨਾਲ। ਤੇ ਬਾਬਾ ਜੀ ਨੂੰ ਵਾਹਿਗੁਰੂ ਕਰਨਾ ਹੈ ਤੇ ਇੰਨਾ ਥੋੜ੍ਹੀ ਲੜਾਈ ਕਰੀਦੀ ਆ। ਮੱਥਾ ਟੇਕੀਦਾ ਆ, ਗੁੱਡ ਬੱਚੇ ਬਣੀਦਾ ਵਾਹਿਗੁਰੂ ਜੀ ਦੇ ਘਰ ਆ ਕੇ, ਠੀਕ ਹੈ ਨਾ? ਹੈ ਨਾ? ਇਹ ਵੇਖੋ ਕਿੱਦਾਂ ਵੀ। ਚਲੋ ਬਾਬਾ, ਤੁਸੀਂ ਹੱਥ ਦਿਖਾ ਲੈਣਾ।
ਨਾ, ਆਰੇ ਲੱਗ ਜੂਗੀ। ਨਹੀਂ ਤਾਂ ਉਹਨੇ ਅੱਗੇ ਆਖਣਾ ਮੈਨੂੰ ਇਹੀ ਦਿਓ।
ਪਤਾ ਨਹੀਂ ਐਵੇਂ ਤੇ ਵੀ ਜਿੱਦ ਜਿਹੀ ਕਰੀ ਜਾਣ ਡਈ। ਮੈਂ ਚੱਲ ਨੀਚੇ ਲੈ ਕੇ ਜਾਂਦੀ, ਥੱਲੇ ਆ ਕੇ ਵੀ ਉਹ ਕੁਛ ਹੀ।
Thank you biscuit ਵਾਸਤੇ।
ਮੈਂ ਤੇ ਅਸੀਸ ਲਈ ਲਿਆਂਦੇ, ਉਹਨੇ ਖਾਧੇ ਨਹੀਂ। ਦੀਪ ਕਹਿੰਦਾ ਚੌਧਰੇ ਕੋ। ਦੀਪ ਆਂਦਾ ਨਾ, ਆ ਤਾਂ ਮੈਂ ਲੜ ਪਈ ਇਹਦੇ ਨਾਲ ਚਾਹ ਤੋਂ। ਮੈਂ ਕਿਹਾ ਹੁਣ ਚਾਹ ਨਾ ਲੈਣ ਆਵੀਂ, ਤਾਈਓ ਨਹੀਂ ਆਇਆ। ਮੈਂ ਤਾਂ ਹੁਣ ਮੰਮੀ ਵਾਜਾਂ ਮਾਰਨ ਕਿ ਚਾਹ ਲੈ ਜਾ, ਕਰਨ ਦੇ ਕੰਮ ਡਿਆ। ਤੇ ਹੁਣ ਮੈਨੂੰ ਇੰਜ ਇੰਜ ਕਰਦਾ ਹੀ, ਮੈਂ ਆਂਦਾ ਨਾ ਚੰਗਾ ਚਾਹ ਨਹੀਂ ਨਾ ਪੀਣ ਦਿੱਤੀ ਉਹਦਾ। ਆਂਦਾ ਨਾ ਕੰਮ ਜੇ ਟੰਗਤਾ ਹੁਣ ਮੈਨੂੰ।
ਬਿਨਾਂ ਚਾਹ ਤੋਂ। ਓਹੋ, ਉਧਰ ਇੱਕ ਬਾਲਟੀ ਆ ਗਈ ਚਾਹ ਵਾਲੀ। ਫੜੋਗੇ ਮਾੜੀ ਜਿਹੀ ਭਲਾ? ਪਾਪਾ ਦੀ ਚਾਹ ਆਈ ਜੇ। ਪਾਪਾ ਦੀ ਆਈ ਚਾਹ। ਕੀ ਹੋਇਆ? ਤੁਹਾਨੂੰ ਕਿੱਦਾਂ ਪਤਾ ਲੱਗਾ?
ਮੂੰਹ ਵੇਖ ਲੈ।
ਨਹੀਂ, ਘੜੂਕੇ ਤੋਂ ਨਹੀਂ। ਪਤਾ ਨਹੀਂ, ਵੈਸੇ ਕੋਈ ਗੱਲ ਜਿਹੀ ਹੋਣ ਡਈ ਸੀ। ਪਤਾ ਨਹੀਂ, ਮੰਮੀ ਤੇ ਮੇਰੇ ਨਾਲ ਹੀ ਕੁਛ ਗੱਲ ਜਿਹੀ ਕਰਨ ਡਏ ਸੀ, ਇਹਦੇ ਵਿੱਚ ਪਤਾ ਨਹੀਂ ਪਾਪਾ ਨੇ ਕੀ ਕਹਿਤਾ। ਪਤਾ ਨਹੀਂ ਮੰਮੀ ਕੀ ਕਹਿਣ ਡਈ, ਆਹ ਬਾਬਿਆਂ ਨੇ ਆਹ ਕੀਤਾ ਸੀ, ਕਹਿੰਦੇ ਆ ਤੂੰ ਵੀ ਚੱਲ ਜਾ। ਇਸੇ ਗੱਲੋਂ ਲੜ ਪਏ। ਮੰਮੀ ਕਹਿੰਦੀ ਮੈਂ ਰਾਹ 'ਚ ਹੀ ਸੋਚਦੇ ਆਏ ਕਿ ਗੱਡੀ 'ਚ ਲੜਨਾ ਜਾ ਕੇ।
ਕਿਹੜੇ ਬਾਬਿਆਂ ਦਾ ਕਹਿਣ ਡਿਆ?
ਤੈਨੂੰ ਕਾਹਦਾ ਏਡਾ ਹਾਸਾ ਆਉਣ ਡਿਆ? ਗਾਲਾਂ ਪੈਣ ਡਈਆਂ ਤਾਂ। ਸਿਰ ਤੇ ਰੱਖ ਲਈ ਜੇ ਤੇ ਸਿਰ ਤੇ ਚੜ੍ਹ ਕੇ ਥੱਲੇ ਆ ਗਈ ਆ। ਆ ਕਿੰਨੇ ਚੁੱਕਣਾ ਇੰਨਾ ਢੇਰ ਲਾਇਆ ਓਏ।
ਉਹ ਕਹਿੰਦਾ ਬੱਚਾ। ਨਜ਼ਾਰੇ ਬੱਝੇ ਰੇਤਾ ਦੇ।
ਕੀ ਹੋਇਆ? ਕੀ ਹੋਇਆ ਸੀ? ਕੱਖ ਨਹੀਂ ਹੁੰਦਾ।